ਸਤਿ ਸ਼੍ਰੀ ਅਕਾਲ ਜੀ। ਅਕਸਰ ਆਪਣਾ ਜੋ ਐਲ ਪੀ ਜੀ ਗੈਸ ਹੁੰਦਾ, ਸਰਦੀਆਂ ਦੇ ਦਿਨਾਂ ਦੇ ਵਿੱਚ ਰੁਕ ਰੁਕ ਕੇ ਚੱਲਣ ਲੱਗ ਜਾਂਦਾ, ਉਹਦਾ ਕੀ ਕਾਰਨ ਹੁੰਦਾ? ਇਹਦੇ ਵਾਸਤੇ ਅੱਜ ਤੁਹਾਨੂੰ ਇੱਕ ਵੀਡੀਓ ਲੈ ਕੇ ਆਇਆ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਚੁੱਲ੍ਹਾ ਆਪਣਾ ਰੁਕ ਰੁਕ ਕੇ ਕਿਉਂ ਚੱਲਦਾ, ਉਹਦਾ ਕੀ ਕਾਰਨ ਹੁੰਦਾ? ਸਭ ਤੋਂ ਪਹਿਲਾਂ ਆਪਾਂ ਆਪਣੇ ਚੁੱਲ੍ਹੇ ਦੇ ਪੈਪ ਨੂੰ ਦੇਖਣਾ ਵੀ ਇਹਦੇ ਵਿੱਚ ਕੋਈ ਕਾਲੇ ਰੰਗ ਦਾ ਤਰਲ ਪਦਾਰਥ ਤਾਂ ਨਹੀਂ ਜੰਮਿਆ ਪੈਪ ਦੇ ਵਿੱਚ ਕਿਤੇ ਵੀ। ਜੇ ਉਹ ਜੰਮਿਆ ਹੈ, ਜਦੋਂ ਆਪਾਂ ਚੁੱਲ੍ਹਾ ਚਲਾਉਂਦੇ ਹਾਂ ਪੜਾਕੇ ਮਾਰਦਾ, ਤਾਂ ਆਪਾਂ ਕੀ ਕਰਨਾ, ਦੋਨੇ ਸਾਈਡਾਂ ਤੋਂ ਪੈਪ ਨੂੰ ਲਾਹ ਕੇ ਚੰਗੀ ਤਰ੍ਹਾਂ ਇਹਨੂੰ ਗਰਮ ਪਾਣੀ ਕਰਕੇ, ਰੀਜ਼ਰ ਇਹਦਾ ਪਾਣੀ ਕਰਕੇ ਪੈਪ ਦੇ ਵਿੱਚ ਪਾ ਦੇਣਾ ਤੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਦੇਣਾ। ਉਸ ਤੋਂ ਬਾਅਦ ਆਪਾਂ ਪੈਪ ਨੂੰ ਚੜਾ ਕੇ ਦੇਖਣਾ ਵੀ ਚੁੱਲ੍ਹਾ ਆਪਣਾ ਸਹੀ ਚੱਲਦਾ ਜਾਂ ਨਹੀਂ ਚੱਲਦਾ। ਜੇ ਨਹੀਂ ਚੱਲਦਾ ਤਾਂ ਉਹਦੇ ਵਾਸਤੇ ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਆਪਾਂ ਚੁੱਲ੍ਹੇ ਦੀਆਂ ਨੋਬਾਂ ਨੂੰ ਕੱਢ ਲੈਣਾ। ਨੋਬਾਂ ਕੱਢਣ ਤੋਂ ਬਾਅਦ ਆਪਾਂ ਚੁੱਲ੍ਹੇ ਨੂੰ ਮੂਧਾ ਕਰ ਲੈਣਾ। ਮੂਧਾ ਕਰਨ ਤੋਂ ਬਾਅਦ ਇਹ ਨਟ ਖੋਲ੍ਹ ਕੇ ਆਪਾਂ ਬਰਨਰ ਨੂੰ ਬਾਹਰ ਕੱਢ ਲੈਣਾ। ਉਸ ਤੋਂ ਬਾਅਦ ਆਪਾਂ ਇੱਥੇ ਇੱਕ ਇਸ ਜਗ੍ਹਾ ਦੇ ਉੱਪਰ ਇੱਕ ਨਟ ਹੁੰਦਾ, ਬਰੀਕ ਨਟ ਹੁੰਦਾ, ਇਹਨੂੰ ਖੋਲ੍ਹਣਾ। ਇਹ ਨਟ ਖੋਲ੍ਹ ਕੇ ਆਪਣੀ ਇਹ ਲੱਠ ਬਾਹਰ ਆ ਜੂਗੀ। ਲੱਠ ਬਾਹਰ ਤੋਂ ਆਉਣ ਤੋਂ ਬਾਅਦ ਆਪਾਂ ਇਹ ਇਹ ਨਿੱਪਲ ਹੁੰਦਾ ਜੋ, ਇਹ ਵੱਡੇ ਵਾਲੇ ਪਾਸੇ ਹੁੰਦਾ ਪੈਂਹਠ ਨੰਬਰ, ਦੂਜੇ ਛੋਟੇ ਪਾਸੇ ਹੁੰਦਾ ਪਚਵੰਜਾ ਨੰਬਰ। ਇਹਨੂੰ ਕਿਸੇ ਤਿੱਖੀ ਚੀਜ਼ ਦੇ ਨਾਲ, ਮਦਦ ਦੇ ਨਾਲ ਆਪਾਂ ਇਹ ਸਪਰਿੰਗ ਨੂੰ ਇਹ ਨਿਊਜ਼ਲ ਨੂੰ ਬਾਹਰ ਕੱਢ ਲੈਣਾ। ਇਹਨੂੰ ਸਭ ਤੋਂ ਪਹਿਲਾਂ ਆਪਾਂ ਚੰਗੀ ਤਰ੍ਹਾਂ ਸਾਫ਼ ਕਰਨਾ। ਆਪਾਂ ਦੇਖਣਾ ਨਿਊਜ਼ਲ ਦੇ ਵਿੱਚ ਆਪਾਂ ਨੂੰ ਆਰ ਪਾਰ ਦਿਖਾਈ ਦੇ ਰਿਹਾ ਜਾਂ ਨਹੀਂ ਦੇ ਰਿਹਾ। ਜੇ ਨਹੀਂ ਦੇ ਰਿਹਾ ਤਾਂ ਇਹਨੂੰ ਆਪਾਂ ਕਿਸੇ ਬਰੀਕ ਤੋਂ ਬਰੀਕ ਤਾਰ ਲੈ ਕੇ ਜਾਂ ਬਰੀਕ ਸੂਈ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਵਿੱਚੋਂ ਸਾਫ਼ ਕਰ ਦੇਣਾ। ਸਾਫ਼ ਕਰਨ ਤੋਂ ਬਾਅਦ ਪੁੱਠੇ ਪਾਸੇ ਦੀ ਇਹਦੇ ਵਿੱਚ ਹਵਾ ਮਾਰ ਦੇਣੀ ਆ, ਤਾਂ ਜੋ ਕਚਰਾ ਵਗੈਰਾ ਹੁੰਦਾ ਉਹ ਪ੍ਰੈਸ਼ਰ ਦੇ ਨਾਲ ਨਿਕਲ ਜੂ। ਆਪਾਂ ਦੇਖਣਾ ਵੀ ਇਹਦੇ ਵਿੱਚ ਦਿਖਾਈ ਦੇ ਰਿਹਾ ਜਾਂ ਨਹੀਂ ਦੇ ਰਿਹਾ। ਜੇ ਦਿਖਾਈ ਦੇ ਰਿਹਾ ਤਾਂ ਆਪਣਾ ਨਿੱਪਲ ਠੀਕ ਆ। ਉਸ ਤੋਂ ਬਾਅਦ ਕੀ ਕਰਨਾ ਆਪਾਂ, ਇਹ ਜੋ ਨੋਜ਼ਲ ਹੁੰਦੀ ਆ, ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਨਾ। ਇਹਦੇ ਦੋ ਸੁਰਾਖ ਹੁੰਦੇ ਨੇ, ਇੱਕ ਵੱਡਾ ਸੁਰਾਖ ਹੁੰਦਾ ਤੇ ਇੱਕ ਬਰੀਕ ਸੁਰਾਖ ਹੁੰਦਾ, ਬਿਲਕੁਲ ਬਰੀਕ ਬਾਲ ਵਰਗਾ। ਇਹ ਵੱਡਾ ਸੁਰਾਖ ਹੁੰਦਾ ਜੇ ਜਦੋਂ ਆਪਣਾ ਗੈਸ ਫੁੱਲ ਤੇ ਚੱਲਦਾ ਤਾਂ ਇਹਦੇ ਵਿੱਚ ਦੀ ਗੈਸ ਪਾਸ ਹੁੰਦੀ ਆ। ਜਿਹੜਾ ਬਰੀਕ ਸੁਰਾਖ ਹੁੰਦਾ, ਇਹ ਸਿਮ ਵਾਲਾ ਹੁੰਦਾ। ਮੰਨ ਲਓ ਵੀ ਆਪਾਂ ਘੱਟ ਤੇ ਚੁੱਲ੍ਹਾ ਚਲਾਉਣਾ, ਉਦੋਂ ਇਹ ਕੰਮ ਕਰਦਾ। ਇਹ ਜੋ ਸਿਮ ਵਾਲਾ ਸੁਰਾਖ ਆ, ਇਹਦੇ ਵਿੱਚ ਦੀ ਆਪਾਂ ਬਰੀਕ ਚੀਜ਼ ਲੈ ਕੇ, ਤਾਰ ਵਗੈਰਾ ਲੈ ਕੇ ਇਸ ਤਰ੍ਹਾਂ ਮਾਰਨੀ ਆ, ਜਾਂ ਸੂਈ ਲੈ ਕੇ ਦੇਖਣੀ ਵੀ ਤਾਰ ਆਪਣੀ ਆਰ ਪਾਰ ਹੋ ਗਈ, ਤੇ ਚੰਗੀ ਤਰ੍ਹਾਂ ਇਹਨੂੰ ਅੰਦਰੋਂ ਵਿੱਚੋਂ ਕਿਸੇ ਤਿੱਖੀ ਚੀਜ਼ ਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਦੇਣਾ। ਅਤੇ ਜੋ ਮੋਟੇ ਵਾਲਾ ਸੁਰਾਖ ਹੁੰਦਾ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਦੇਣਾ। ਉਸ ਤੋਂ ਬਾਅਦ ਆਪਾਂ ਕੱਪੜੇ ਨਾਲ ਸਾਫ਼ ਕਰਕੇ ਇਹਨੂੰ ਰੱਖ ਦੇਣਾ। ਅੱਗੇ ਆਪਾਂ ਇਹਦੇ ਅੰਦਰੋਂ ਇੱਥੋਂ ਕੱਪੜੇ ਦੀ ਮਦਦ ਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਸਾਫ਼ ਕਰਨ ਤੋਂ ਬਾਅਦ ਪਹਿਲਾਂ ਆਪਾਂ ਇਹ ਨਿਊਜ਼ਲ ਥੋੜ੍ਹਾ ਜਿਹਾ ਗਰੀਸ ਲਾ ਕੇ ਇਹਦੇ ਉੱਪਰ ਮਾਮੂਲੀ ਜਿਹਾ ਇੰਨਾ ਕੁ ਗਰੀਸ ਲਾ ਕੇ ਐ ਚੰਗੀ ਤਰ੍ਹਾਂ ਇਹਨੂੰ ਵਿੱਚ ਪਾ ਦੇਣਾ। ਵਿੱਚ ਪਾਉਣ ਤੋਂ ਬਾਅਦ ਇਹ ਸਪਰਿੰਗ ਪਾਉਣਾ, ਸਪਰਿੰਗ ਤੋਂ ਬਾਅਦ ਇਹ ਲੱਠ ਪਾਉਣੀ ਹੈ ਤੇ ਇਹਨੂੰ ਟੇਢਾ ਕਰਕੇ ਆਪਾਂ ਚੰਗੀ ਤਰ੍ਹਾਂ ਨਟ ਜੋ ਆਪਾਂ ਖੋਲ੍ਹਿਆ ਸੀ ਬਰੀਕ, ਇਹਨੂੰ ਪਹਿਲਾਂ ਵਾਲੀ ਸਥਿਤੀ ਦੇ ਵਿੱਚ ਕੱਸ ਦੇਣਾ। ਉਸ ਤੋਂ ਬਾਅਦ ਆਪਾਂ ਇੱਥੇ ਪਲਾਸ ਦੀ ਮਦਦ ਦੇ ਨਾਲ ਨਿੱਪਲ ਕੱਸ ਦੇਣਾ। ਤੇ ਉਸ ਤੋਂ ਬਾਅਦ ਬਰਨਰ ਪੈਪ ਚੰਗੀ ਤਰ੍ਹਾਂ ਲਗਾ ਕੇ ਉਸ ਤੋਂ ਬਾਅਦ ਆਪਾਂ ਚੁੱਲ੍ਹੇ ਨੂੰ ਚਲਾ ਕੇ ਦੇਖਣਾ। ਚੁੱਲ੍ਹਾ ਆਪਣਾ ਇੱਕਦਮ ਵਧੀਆ ਫਸਟ ਕਲਾਸ ਚੱਲੂਗਾ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਧੰਨਵਾਦ, ਸਤਿ ਸ਼੍ਰੀ ਅਕਾਲ।